ਨਾਨਕ ਸਾਹਿਬ ਜੀ ਮਹਾਰਾਜ ਜੀ ਕਹਿੰਦੇ, ਧਿਆਨ ਨਾਲ ਦੇਖ, ਇਹਦੇ ਵਿੱਚ ਕੁਝ ਹੈ। ਕਹਿਣ ਲੱਗਿਆ, ਜੀ ਇਹਦੇ ਵਿੱਚ ਕੁਝ ਨਹੀਂ ਆ। ਗੁਰੂ ਜੀ ਕਹਿੰਦੇ, ਧਿਆਨ ਨਾਲ ਵੇਖ, ਕੁਝ ਤੇ ਹੋਵੇਗਾ। ਪੀਰ ਦਸਤਗੀਰ ਨੇ ਬੜਾ ਗੰਭੀਰ ਧੀਰ ਹੋ ਕੇ ਦੇਖਿਆ ਤੇ ਫਿਰ ਕਿਹਾ, ਕੁਝ ਨਹੀਂ ਆ। ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਇੱਕ ਗੱਲ ਚੇਤੇ ਰੱਖ, ਇਸ ਦੁੱਧ ਵਿੱਚ ਘਿਓ ਵਾ। ਪੀਰ ਦਸਤਗੀਰ ਹੈਰਾਨ ਹੋ ਗਿਆ ਤੇ ਕਹਿਣ ਲੱਗਿਆ, ਜੀ। ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਨਜ਼ਰ ਆਉਂਦਾ? ਪੀਰ ਦਸਤਗੀਰ ਕਹਿੰਦਾ, ਨਹੀਂ, ਨਜ਼ਰ ਨਹੀਂ ਆਉਂਦਾ। ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਨਜ਼ਰ ਲਿਆਉਣ ਵਾਸਤੇ ਕੀ ਕਰਨਾ ਪਵੇਗਾ? ਕਹਿੰਦਾ, ਜੀ ਮਿਹਨਤ ਕਰਨੀ ਪਵੇਗੀ, ਦੁੱਧ ਨੂੰ ਜਾਗ ਲਾਉਣੀ ਪਵੇਗੀ, ਜਾਗ ਲਾਉਣ ਤੋਂ ਬਾਅਦ ਰਿੜਕਣਾ ਪਵੇਗਾ, ਰਿੜਕਣ ਤੋਂ ਬਾਅਦ ਇਹਨੂੰ ਗਰਮ ਕਰਨਾ ਪਵੇਗਾ, ਇਹਦੇ ਵਿੱਚੋਂ ਘਿਓ ਜਿਹੜਾ ਨਾ ਪ੍ਰਗਟ ਹੋਵੇਗਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ, ਜੇ ਦੁੱਧ ਵਿੱਚੋਂ ਘਿਓ ਪ੍ਰਗਟ ਕਰਨ ਵਾਸਤੇ ਮਿਹਨਤ ਕਰਨੀ ਪੈਂਦੀ ਆ, ਐਦਾਂ ਹੀ ਕਣ ਕਣ ਦੇ ਵਿੱਚ ਰੱਬ ਆ, ਪਰ ਉਹਨੂੰ ਪ੍ਰਗਟ ਕਰਨ ਵਾਸਤੇ ਵੀ ਮਿਹਨਤ ਕਰਨੀ ਪੈਂਦੀ ਆ। ਰੱਬ ਨੂੰ ਮਨ ਅੰਦਰ ਜਪਣਾ ਪੈਂਦਾ ਵਾ ਤਾਂ ਰੱਬ ਨਜ਼ਰ ਆ ਜਾਂਦਾ ਵਾ। ਬੜਾ ਹੈਰਾਨ ਹੋਇਆ ਪੀਰ ਦਸਤਗੀਰ। ਉਹਨੇ ਤੀਸਰਾ ਸਵਾਲ ਕੀਤਾ, ਕਹਿੰਦਾ, ਨਾਨਕ ਜੀ ਇਹ ਦੱਸੋ ਕਿ ਰੱਬ ਕਰਦਾ ਕੀ ਆ? ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਭਾਈ ਤੂੰ ਸਿਆਣਾ ਬੰਦਾ ਏ, ਪਰ ਤੂੰ ਆਪ ਕੁਰਸੀ ਤੇ ਬੈਠਾ ਏ, ਮੈਂ ਸਾਹਮਣੇ ਖੜਾ। ਜੇ ਤੂੰ ਚਾਹੁੰਦਾ ਏ ਤੈਨੂੰ ਤੇਰੇ ਤੀਸਰੇ ਸਵਾਲ ਦਾ ਜਵਾਬ ਮਿਲੇ ਤਾਂ ਫਿਰ ਤੈਨੂੰ ਆਪਣੀ ਕੁਰਸੀ ਛੱਡ ਕੇ ਥੱਲੇ ਉਤਰਨਾ ਪਵੇਗਾ ਤੇ ਮੈਂ ਜਾ ਕੇ ਇਸ ਕੁਰਸੀ ਦੇ ਉੱਪਰ ਬੈਠਾਂਗਾ। ਇਹ ਤਾਂ ਹੀ ਹੋ ਨਹੀਂ ਨਾ ਸਕਦਾ ਭਾਈ ਸਵਾਲ ਕਰਨ ਵਾਲਾ ਬੈਠਾ ਹੋਵੇ ਤੇ ਜਵਾਬ ਦੇਣ ਵਾਲਾ ਸਾਹਮਣੇ ਖੜਾ ਹੋਵੇ, ਇਹ ਤਾਂ ਉਲਟ ਕੰਮ ਹੋ ਗਿਆ ਨਾ। ਤੂੰ ਆ ਥੱਲੇ ਉਤਰ ਤੇ ਮੈਂ ਬੈਠਾਂਗਾ। ਪੀਰ ਦਸਤਗੀਰ ਚਾਹੁੰਦਾ ਤਾਂ ਸੀ ਵੀ ਨਹੀਂ ਆਪਣੇ ਚੇਲਿਆਂ ਦੇ ਸਾਹਮਣੇ ਆਪਣੇ ਚੇਲਿਆਂ ਦੇ ਸਾਹਮਣੇ ਗੁਰੂ ਨਾਨਕ ਸਾਹਿਬ ਦੀ ਗੱਲ ਮੰਨੇ, ਪਰ ਗੱਲ ਇਹ ਸੀ ਕਿ ਉਹਨੂੰ ਆਪਣੇ ਤੀਸਰੇ ਸਵਾਲ ਦਾ ਜਵਾਬ ਚਾਹੀਦਾ ਸੀ। ਗੁਰੂ ਨਾਨਕ ਸਾਹਿਬ ਨੇ ਦੂਸਰੀ ਵਾਰ ਕਿਹਾ, ਤੀਸਰੀ ਵਾਰ ਕਿਹਾ ਤਾਂ ਪੀਰ ਦਸਤਗੀਰ ਆਪਣੀ ਕੁਰਸੀ ਤੋਂ ਉੱਠ ਖੜਾ ਹੋਇਆ ਤੇ ਉੱਤਰ ਥੱਲੇ ਆ ਗਿਆ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਉਹਦੇ ਵਾਲੀ ਕੁਰਸੀ ਤੇ ਜਾ ਬੈਠੇ। ਹੁਣ ਪੀਰ ਦਸਤਗੀਰ ਸਾਹਮਣੇ ਖੜਾ ਤੇ ਸੁਭਾਵਿਕ ਹੀ ਆ ਕਿ ਸਾਹਮਣੇ ਖੜਾ ਬੰਦਾ ਝੁਕਦਾ ਵਾ।